ਕੁਜਰੁਖ ਮੈਨੂੰ ਪੁੱਤ ਲੱਗਦੇ ਨੇ ਕੁਜਰੁਖ ਲੱਗਦੇ ਮਾਵਾ ਵੀਡੋ ਦੇਣਾ ਉਹ ਬੂਟੇ ਲਾ ਲੀਏ ਆਂਬ ਦੇਲੇ ਅੰਬੀ ਆਸਵਾਦ ਕਿੰਨੀ ਈਆਂ ਲਾ ਸੂੜੀਆਂ ਸਾਡੇ ਨਾਲ ਇਹਨਾਂ ਦੀਆਂ ਸਾਂਝਾਂ ਗੂੜੀਆਂ ਤੂੰ ਤੇ ਇਹਨੂੰ ਤੋੜ ਮੂੰਹ ਦੇ ਵਿੱਚ ਪਾਲੀਏ ਜ਼ਿੰਦਗੀ ਜੋ ਦੇਨਾ ਆਓ ਬੂਟੇ ਲਾ ਲਈਏ ਜ਼ਿੰਦਗੀ ਜੋ ਦੇਨਾ ਆਓ ਬੂਟੇ ਲਾ ਲਈਏ ਔਰਦਾ ਤੂੰ ਬੈਠ ਕੇ ਜੁੜਾਵੇ ਜੋ ਪੀੜੀਆਂ ਗਢੀਰੇ ਨਵੇਂ ਬਣਵਾ ਲੀਏ ਜ਼ਿੰਦਗੀ ਜੋ ਦੇਨ ਆਓ ਬੂਟੇ ਲਾ ਲੀਏ ਜ਼ਿੰਦਗੀ ਜੋ ਦੇਨ ਆਓ ਬੂਟੇ ਜੋ ਦੇਣਾ ਉਹ ਬੂਟੇ ਲਾ ਲੀਏ ਧੰਨਵਾਦ